ਚਿੰਤਪੁਰਨੀ ਰੋਡ ਨੂੰ ਨਾ ਬਣਾਉਣ ਦੇ ਚਲਦਿਆਂ ਭੁੱਖ ਹੜਤਾਲ ਤੇ ਬੈਠੇ ਆਗੂਆਂ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ। ਇਸ ਦੌਰਾਨ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਆਗੂ ਦਿਨੇਸ਼ ਕੁਮਾਰ ਪੱਪੂ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਲਾਰੇ ਲਾਉਣ ਤੋਂ ਨਹੀਂ ਹਟਦਾ ਤਾਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੇ ਬਹੁਜਨ ਸਮਾਜ ਪਾਰਟੀ ਵੀ ਚਿੰਤਪੁਰਨੀ ਰੋਡ ਨੂੰ ਬਣਾ ਕੇ ਹੀ ਰਹੇਗੀ। ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਵਾਈਸ ਪ੍ਰਧਾਨ ਵਿੰਦਰ ਸਰੋਆ ਭੁੱਖ ਹੜਤਾਲ ਤੇ ਬੈਠੇ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਰੋਜ਼ ਨਵੇਂ-ਨਵੇਂ ਬਹਾਨੇ ਬਣਾ ਕੇ ਦਿਨ ਟਪਾ ਰਿਹਾ ਹੈ, ਜਦ ਕਿ ਇਸ ਰੋਡ ਤੇ 15 ਕਰੋੜ ਪਾਸ ਹੋ ਚੁੱਕੇ ਹਨ, ਤਾਂ ਇਸ ਦਾ ਕੰਮ ਕਿਉਂ ਨਹੀਂ ਚਾਲੂ ਕੀਤਾ ਜਾਂਦਾ? ਫਿਲਹਾਲ ਪ੍ਰਸ਼ਾਸਨ ਵੱਲੋਂ ਮਿਲੇ ਭਰੋਸੇ ਤੋਂ ਬਾਅਦ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜੋ 25 ਤਰੀਕ ਨੂੰ ਬਹੁਜਨ ਸਮਾਜ ਪਾਰਟੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਭੁੱਖ ਹੜਤਾਲ ਰੱਖੀ ਗਈ ਸੀ ਔਰ ਉਹਦੇ ਵਿੱਚ ਜੋ ਸੋਮ ਪ੍ਰਕਾਸ਼ ਜੀ ਦਾ ਪੁਤਲਾ ਵੀ ਸਾੜਿਆ ਗਿਆ ਔਰ ਉਸ ਤੋਂ ਬਾਅਦ ਹੁਣ ਸਾਡੇ ਕੁਲਵਿੰਦਰ ਭਾਜੀ ਡੀਐਸਪੀ ਸਿਟੀ ਉਹ ਆਏ ਆ ਤੇ ਪੀਡਬਲਯੂ ਤੋਂ ਭਾਜੀ ਆਏ ਆ, ਐਸਡੀਓ ਸਾਹਿਬ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਰੋਡ ਆ, ਇਹ 10 ਤਰੀਕ ਤੱਕ ਕੰਪਲੀਟ ਹੋ ਜਾਏਗਾ। ਔਰ ਇਹਨਾਂ ਦੇ ਭਰੋਸੇ ਹੀ ਅਸੀਂ ਅੱਜ ਜੋ ਭੁੱਖ ਹੜਤਾਲ ਆ, ਉਹ ਤੋੜੀ ਆ। ਪਰ ਇੱਕ ਅਸੀਂ ਵੀ ਸਮਾਜ ਨਾਲ ਵਾਅਦਾ ਕਰਦੇ ਆ, ਜੇ ਇਹ 10 ਤਰੀਕ ਤੱਕ ਰੋਡ ਨਹੀਂ ਕੰਪਲੀਟ ਹੋਇਆ, ਚਾਲੂ ਨਾ ਹੋਇਆ, ਤੇ ਫਿਰ 12 ਤਰੀਕ ਨੂੰ ਜਿਹੜਾ ਆ, ਉਹ ਨਲੋਈਆਂ ਚੌਂਕ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਜਾਮ ਲਗਾਇਆ ਜਾਏਗਾ ਔਰ ਟੈਂਟ ਲਾ ਕੇ ਉੱਥੇ ਬੈਠਿਆ ਜਾਊਗਾ।
ਨਹੀਂ, ਚਾਲੂ ਹੋਏਗਾ।
ਸੋ ਉਹਦੀ ਜ਼ਿੰਮੇਵਾਰੀ ਜਿਹੜੀ ਆ, ਉਹ ਡੀਐਸਪੀ ਸਾਹਿਬ ਦੀ, ਸੋਮ ਪ੍ਰਕਾਸ਼ ਦੀ, ਬ੍ਰਹਮ ਸ਼ੰਕਰ ਜੈਂਪਾ ਜੀ ਦੀ, ਜੋ ਪ੍ਰਸ਼ਾਸਨ ਦੀ ਹੋਵੇਗੀ। ਉਹਦੇ ਵਿੱਚ ਆਮ ਕਿਸੇ ਦਾ ਵੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਔਰ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਪੰਜਾਬ ਵਾਈਸ ਪ੍ਰਧਾਨ ਬਿੰਦਰ ਸਰੋਆ, ਸਾਰੇ ਇੱਥੇ ਪਹੁੰਚੇ ਸਾਥੀਆਂ ਦਾ ਧੰਨਵਾਦ ਕਰਦਾ। ਔਰ ਇੰਦਰ ਕਾਲਰਾ ਜੀ ਦਸੂਹਾ, ਸੌਰੀ, ਵਾਈਸ ਪ੍ਰਧਾਨ ਸਾਡੇ ਦੁਆਬਾ, ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ ਔਰ ਜ਼ਿਲ੍ਹਾ ਇੰਚਾਰਜ, ਜ਼ਿਲ੍ਹਾ ਸੀਨੀਅਰ ਪ੍ਰਧਾਨ ਅਵਤਾਰ ਲਾਲ ਭੁੱਟੋ, ਜ਼ਿਲ੍ਹਾ ਪ੍ਰਧਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।